ਦੋਸਤੋ, ਅੱਜ ਦੀ ਭਰਤੀ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਜੀ। ਦਫ਼ਤਰ ਨਗਰ ਨਿਗਮ ਬਠਿੰਡਾ ਵੱਲੋਂ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਜੀ, ਇਸ਼ਤਿਹਾਰ ਨੰਬਰ ਦੋ ਹਜ਼ਾਰ ਛੇ ਸੌ ਪਚਵੰਜਾ ਰਾਹੀਂ। ਹੋਰ ਵਧੇਰੀ ਜਾਣਕਾਰੀ ਲਈ ਤੁਸੀਂ ਇਹਨਾਂ ਹੈਲਪਲਾਈਨ ਨੰਬਰ ਤੇ ਕਾਲ ਕਰਕੇ ਜਾਣਕਾਰੀ ਪ੍ਰਾਪਤ ਕਰ ਸਕੋਗੇ। ਦੋਸਤੋ, ਦੋ ਨੋਟੀਫਿਕੇਸ਼ਨ ਜਾਰੀ ਕੀਤੇ ਗਏ ਨੇ ਜੀ। ਨੋਟੀਫਿਕੇਸ਼ਨ ਨੰਬਰ ਇੱਕ ਸਫਾਈ ਸੇਵਕ ਅਤੇ ਨੋਟੀਫਿਕੇਸ਼ਨ ਨੰਬਰ ਦੋ ਸੀਵਰਮੈਨ ਦੀਆਂ ਪੋਸਟਾਂ ਲਈ। ਨੋਟੀਫਿਕੇਸ਼ਨ ਦਾ ਲਿੰਕ ਮੈਂ ਡਿਸਕ੍ਰਿਪਸ਼ਨ ਬਾਕਸ ਦੇ ਦੇਵਾਂਗਾ, ਉੱਥੇ ਤੁਸੀਂ ਡਾਊਨਲੋਡ ਕਰਕੇ ਚੰਗੀ ਤਰ੍ਹਾਂ ਪੜ੍ਹ ਕੇ ਇਹਨਾਂ ਪੋਸਟਾਂ ਲਈ ਅਪਲਾਈ ਕਰ ਲੈਣਾ ਹੋਵੇਗਾ ਜੀ। ਕਿਰਤ ਵਿਭਾਗ ਪੰਜਾਬ ਵੱਲੋਂ ਨਿਰਧਾਰਿਤ ਘੱਟੋ ਘੱਟ ਉਜਾਰਤਾਂ ਤੇ ਸਫਾਈ ਸੇਵਕ ਦੀਆਂ ਅਸਾਮੀਆਂ ਨੂੰ ਠੇਕੇ ਦੇ ਆਧਾਰ ਤੇ ਭਰਿਆ ਜਾਵੇਗਾ। ਇਹ ਪੋਸਟਾਂ ਠੇਕੇ ਦੇ ਆਧਾਰ ਤੇ ਭਰੀਆਂ ਜਾਣਗੀਆਂ। ਇਹਨਾਂ ਪੋਸਟਾਂ ਲਈ ਆਨਲਾਈਨ ਅਪਲਾਈ ਕਰਨ ਦੀ ਲਾਸਟ ਡੇਟ ਹੈ ਜੀ ਚਾਰ ਗਿਆਰਾਂ ਦੋ ਹਜ਼ਾਰ ਪੱਚੀ ਤੱਕ ਤੁਸੀਂ ਇਹਨਾਂ ਪੋਸਟਾਂ ਲਈ ਆਨਲਾਈਨ ਅਪਲਾਈ ਕਰ ਸਕੋਗੇ। ਫਿਲਹਾਲ ਆਨਲਾਈਨ ਅਪਲਾਈ ਸਟਾਰਟ ਨਹੀਂ ਹੋਇਆ, ਜਲਦੀ ਆਨਲਾਈਨ ਅਪਲਾਈ ਸਟਾਰਟ ਹੋ ਜਾਵੇਗਾ। ਪੰਜ ਸੌ ਅਠੱਤੀ ਸਫਾਈ ਸੇਵਕ ਦੀ ਕਿਰਤ ਵਿਭਾਗ ਪੰਜਾਬ ਵੱਲੋਂ ਨਿਰਧਾਰਿਤ ਘੱਟੋ ਘੱਟ ਉਜਾਰਤਾਂ ਡੀਸੀ ਰੇਟਾਂ ਤੇ ਸਫਾਈ ਸੇਵਕ ਦੀ ਠੇਕੇ ਦੇ ਆਧਾਰ ਤੇ ਪੋਸਟਾਂ ਨੂੰ ਭਰਨ ਲਈ ਯੋਗ ਉਮੀਦਵਾਰਾਂ ਕੋਲੋਂ ਅਰਜ਼ੀਆਂ ਦੀ ਮੰਗ ਕੀਤੀ ਜਾਂਦੀ ਹੈ ਜੀ। ਇਹਨਾਂ ਪੋਸਟਾਂ ਲਈ ਜੋ ਯੋਗ ਉਮੀਦਵਾਰ ਨੇ ਜੀ, ਚਾਹੇ ਉਹ ਮੇਲ ਹੈ ਚਾਹੇ ਫੀਮੇਲ ਹੈ, ਦੋਨੋਂ ਹੀ ਉਮੀਦਵਾਰ ਅਪਲਾਈ ਕਰ ਸਕਣਗੇ। ਵੰਡ ਤੁਸੀਂ ਇੱਥੋਂ ਦੇਖ ਸਕਦੇ ਹੋ ਜੀ, ਵੰਡ ਇੱਥੇ ਮੈਂਸ਼ਨ ਕੀਤੀ ਗਈ ਹੈ ਜੀ। ਜਨਰਲ ਵਾਸਤੇ ਪੋਸਟਾਂ ਨੇ ਇੱਕ ਸੌ ਇਕਵੰਜਾ ਅਤੇ ਸੱਠ ਪੋਸਟਾਂ ਫੀਮੇਲ ਉਮੀਦਵਾਰ ਵਾਸਤੇ ਹੋਣਗੀਆਂ ਜਨਰਲ ਦੀਆਂ। ਈ ਡਬਲਯੂ ਐਸ ਲਈ ਸੈਂਤੀ ਪੋਸਟਾਂ ਨੇ, ਸੋਲਾਂ ਪੋਸਟਾਂ ਫੀਮੇਲ ਵਾਸਤੇ ਨੇ ਜੀ। ਅਨੁਸੂਚਿਤ ਜਾਤੀ ਦੀਆਂ ਪੈਂਹਠ ਪੋਸਟਾਂ ਨੇ, ਚੁਤਾਲੀ ਪੋਸਟਾਂ ਫੀਮੇਲ ਵਾਸਤੇ ਨੇ ਜੀ। ਪਛੜੀ ਸ਼੍ਰੇਣੀ ਬੀ ਸੀ ਦੀਆਂ ਬੱਤੀ ਪੋਸਟਾਂ ਨੇ ਜੀ, ਇੱਕੀ ਪੋਸਟਾਂ ਫੀਮੇਲ ਉਮੀਦਵਾਰ ਵਾਸਤੇ ਅਨਾਉਂਸਮੈਂਟ ਕੀਤੀਆਂ ਗਈਆਂ ਨੇ ਜੀ। ਇਸੇ ਤਰ੍ਹਾਂ ਤੁਸੀਂ ਦੇਖ ਸਕਦੇ ਹੋ ਜੀ, ਹਰ ਇੱਕ ਕੈਟਾਗਰੀ ਦਾ ਉਮੀਦਵਾਰ ਇਹਨਾਂ ਪੋਸਟਾਂ ਲਈ ਅਪਲਾਈ ਕਰ ਸਕੇਗਾ। ਟੋਟਲ ਪੋਸਟਾਂ ਨੇ ਜੀ ਪੰਜ ਸੌ ਅਠੱਤੀ। ਇਹ ਪੋਸਟਾਂ ਨੇ ਜੀ ਸਫਾਈ ਸੇਵਕ ਦੀਆਂ। ਜੋ ਸੀਵਰਮੈਨ ਦੀਆਂ ਪੋਸਟਾਂ ਨੇ ਜੀ, ਉਨਾਹਠ ਪੋਸਟਾਂ ਆਊਟ ਕੀਤੀਆਂ ਗਈਆਂ ਨੇ ਜੀ, ਜਿਹਦਾ ਲਿੰਕ ਤੁਹਾਨੂੰ ਮੇਰੇ ਡਿਸਕ੍ਰਿਪਸ਼ਨ ਬਾਕਸ 'ਚ ਮਿਲ ਜਾਵੇਗਾ। ਇਹਨਾਂ ਪੋਸਟਾਂ ਲਈ ਜੋ ਐਪਲੀਕੇਸ਼ਨ ਫੀਸ ਰੱਖੀ ਗਈ ਹੈ, ਕੁਝ ਇਸ ਪ੍ਰਕਾਰ ਹੈ ਜੀ। ਜੋ ਆਮ ਵਰਗ, ਸੁਤੰਤਰਤਾ ਸੰਗਰਾਮੀ, ਖਿਡਾਰੀ ਨੇ ਜੀ, ਉਹਨਾਂ ਲਈ ਪੰਜ ਸੌ ਰੁਪਏ ਐਪਲੀਕੇਸ਼ਨ ਫੀਸ ਰੱਖੀ ਗਈ ਹੈ ਜੀ। ਐਸ ਸੀ, ਬੀ ਸੀ, ਆਰਥਿਕ ਤੌਰ ਤੇ ਕਮਜ਼ੋਰ ਵਰਗ ਦੇ ਜੋ ਉਮੀਦਵਾਰ ਨੇ ਜੀ, ਉਹਨਾਂ ਲਈ ਸੌ ਰੁਪਇਆ ਜੀ। ਸਾਬਕਾ ਫੌਜੀ ਅਤੇ ਆਰਸਿਤ ਜੋ ਉਮੀਦਵਾਰ ਨੇ ਜੀ, ਉਹਨਾਂ ਲਈ ਦੋ ਸੌ ਰੁਪਏ ਐਪਲੀਕੇਸ਼ਨ ਫੀਸ ਹੈ ਜੀ। ਜੋ ਦਿਵਿਆਂਗ ਉਮੀਦਵਾਰ ਨੇ ਜੀ, ਚਾਲੀ ਪ੍ਰਤੀਸ਼ਤ ਤੋਂ ਲੈ ਕੇ ਸੱਤਰ ਪ੍ਰਤੀਸ਼ਤ, ਉਹਨਾਂ ਲਈ ਸੌ ਰੁਪਏ ਐਪਲੀਕੇਸ਼ਨ ਫੀਸ ਰੱਖੀ ਗਈ ਹੈ ਜੀ, ਜੋ ਤੁਸੀਂ ਆਨਲਾਈਨ ਪੇਮੈਂਟ ਕਰਨੀ ਹੋਵੇਗੀ ਜੀ। ਇਹਨਾਂ ਪੋਸਟਾਂ ਲਈ ਯੋਗਤਾ ਰੱਖੀ ਗਈ ਹੈ ਜੀ, ਉਮੀਦਵਾਰ ਨੂੰ ਪੜ੍ਹਨਾ ਲਿਖਣਾ ਆਉਂਦਾ ਹੋਵੇ, ਉਹ ਉਮੀਦਵਾਰ ਅਪਲਾਈ ਕਰ ਸਕਣਗੇ। ਅਪਲਾਈ ਕਰਨ ਸਮੇਂ ਨੋਟੀਫਿਕੇਸ਼ਨ ਨੂੰ ਬਹੁਤ ਹੀ ਚੰਗੀ ਤਰ੍ਹਾਂ ਤੁਸੀਂ ਪੜ੍ਹ ਲੈਣਾ ਜੀ। ਪੜ੍ਹਨ ਤੋਂ ਬਾਅਦ step by step online apply ਤੁਸੀਂ ਕਰ ਲੈਣਾ ਹੋਵੇਗਾ ਜੀ।
ਦੋਸਤੋ, ਬਹੁਤ ਸਾਰੀਆਂ ਹਦਾਇਤਾਂ ਮੈਂਸ਼ਨ ਕੀਤੀਆਂ ਗਈਆਂ ਨੇ, ਇੱਕ ਵਾਰ ਚੰਗੀ ਤਰ੍ਹਾਂ ਤੁਸੀਂ ਰੀਡ ਕਰ ਲੈਣਾ ਜੀ। ਰੀਡ ਕਰਨ ਤੋਂ ਬਾਅਦ ਤੁਸੀਂ ਅਪਲਾਈ ਕਰ ਲੈਣਾ ਹੋਵੇਗਾ ਜੀ। ਦੋਸਤੋ, ਇਹਨਾਂ ਪੋਸਟਾਂ ਲਈ ਉਮਰ ਹੱਦ ਕੁਝ ਇਸ ਪ੍ਰਕਾਰ ਹੈ ਜੀ। ਜੋ ਜਨਰਲ ਕੈਟਾਗਰੀ ਦੇ ਉਮੀਦਵਾਰ ਨੇ ਜੀ, ਉਹਨਾਂ ਲਈ ਹੈ ਜੀ ਅਠਾਰਾਂ ਤੋਂ ਲੈ ਕੇ ਸੈਂਤੀ ਸਾਲ ਅਤੇ ਜੋ ਅਨੁਸੂਚਿਤ ਜਾਤੀ ਜਾਂ ਪਛੜੀ ਸ਼੍ਰੇਣੀ ਦੇ ਉਮੀਦਵਾਰ ਨੇ ਜੀ, ਉਹ ਬਿਆਲੀ ਸਾਲ ਤੱਕ ਅਪਲਾਈ ਕਰ ਸਕਦੇ ਨੇ ਜੀ। ਜੋ ਰਾਜ ਕੇਂਦਰੀ ਸਰਕਾਰ ਦੇ ਜੋ ਕਰਮਚਾਰੀ ਨੇ ਜੀ, ਉਹ ਪੰਤਾਲੀ ਸਾਲ ਤੱਕ ਦੀ ਏਜ ਤੱਕ ਅਪਲਾਈ ਕਰ ਸਕਣਗੇ ਜੀ। ਇਸੇ ਤਰ੍ਹਾਂ ਤੁਸੀਂ ਦੇਖ ਸਕਦੇ ਹੋ ਜੀ, ਹੋਰ ਵੀ ਏਜ ਰਿਲੈਕਸੇਸ਼ਨ ਦਿੱਤੀ ਗਈ ਹੈ ਜੀ। ਜੇਕਰ ਉਮੀਦਵਾਰ ਪਹਿਲਾਂ ਤੋਂ ਹੀ ਇਸ ਨਗਰ ਨਿਗਮ ਵਿਖੇ ਸੰਬੰਧਿਤ ਅਸਾਮੀਆਂ ਸਫਾਈ ਸੇਵਕ ਤੇ ਆਊਟਸੋਰਸਿੰਗ ਰਾਹੀਂ ਕੰਮ ਕਰ ਰਿਹਾ ਹੈ, ਤਾਂ ਉਸ ਦੀ ਯੋਗਤਾ ਡਾਇਰੈਕਟਰ ਸਥਾਨਕ ਸਰਕਾਰ ਵਿਭਾਗ ਪੰਜਾਬ ਵੱਲੋਂ ਜਾਰੀ ਪੱਤਰ ਨੰਬਰ ਪੱਤਰ ਨੰਬਰ ਤੁਸੀਂ ਇੱਥੋਂ ਦੇਖ ਸਕਦੇ ਹੋ ਜੀ, ਰਾਹੀਂ ਹਦਾਇਤਾਂ ਅਨੁਸਾਰ ਉਸ ਦੇ ਇਸ ਨਗਰ ਨਿਗਮ ਵਿਖੇ ਕੰਮ ਕਰਨ ਦੀ ਮਿਤੀ ਤੋਂ ਮਿੱਥੀ ਜਾਵੇਗੀ। ਇਸ ਨਗਰ ਨਿਗਮ ਵਿਖੇ ਸੰਬੰਧਿਤ ਅਸਾਮੀ ਤੇ ਕੰਮ ਕਰਨ ਦੇ ਸਬੂਤ ਵਜੋਂ ਉਮੀਦਵਾਰ ਨੂੰ ਸੰਬੰਧਿਤ ਠੇਕੇਦਾਰ, ਸਰਵਿਸ ਪ੍ਰੋਵਾਈਡਰ, ਜਿਸ ਨੂੰ ਇਸ ਨਗਰ ਨਿਗਮ ਵੱਲੋਂ ਸਫਾਈ ਸੇਵਕ ਦਾ ਠੇਕਾ ਦਿੱਤਾ ਗਿਆ ਹੋਵੇ ਜਾਂ ਸੀਵਰ ਦੀ ਦੇਖਭਾਲ ਕਰਨ ਦਾ ਠੇਕਾ ਜਾਂ ਇਹਨਾਂ ਕੰਮਾਂ ਨੂੰ ਕਰਨ ਲਈ ਮੈਨ ਪਾਵਰ ਸਪਲਾਈ ਕਰਨ ਦਾ ਠੇਕਾ ਦਿੱਤਾ ਗਿਆ ਹੋਵੇ, ਤੋਂ ਸਰਟੀਫਿਕੇਟਸ ਪ੍ਰਾਪਤ ਕਰਕੇ ਆਪਣੀ ਦਰਖਾਸਤ ਨਾਲ ਲਗਾਉਣਾ ਹੋਵੇਗਾ। ਜੇਕਰ ਕਿਸੇ ਉਮੀਦਵਾਰ ਵੱਲੋਂ ਉਕਤ ਸਰਟੀਫਿਕੇਟਸ ਉਕਤ ਦਰਸਾਈ ਅਥਾਰਟੀ ਜਾਂ ਏਜੰਸੀ ਵੱਲੋਂ ਜਾਰੀ ਕੀਤਾ ਸਰਟੀਫਿਕੇਟਸ ਤੋਂ ਇਲਾਵਾ ਕਿਸੇ ਹੋਰ ਅਦਾਰੇ ਜਾਂ ਏਜੰਸੀ ਵੱਲੋਂ ਜਾਰੀ ਕੀਤਾ ਸਰਟੀਫਿਕੇਟਸ ਪੇਸ਼ ਕੀਤਾ ਜਾਂਦਾ ਹੈ, ਉਹ ਸਵੀਕਾਰ ਨਹੀਂ ਕੀਤਾ ਜਾਵੇਗਾ। ਦੋਸਤੋ, ਇਹਨਾਂ ਪੋਸਟਾਂ ਲਈ ਜੋ ਤੁਹਾਡਾ ਸਿਲੈਕਸ਼ਨ ਹੋਵੇਗਾ, ਕੁਛ ਇਸ ਪ੍ਰਕਾਰ ਹੈ ਜੀ। ਉਕਤ ਅਸਾਮੀਆਂ ਲਈ ਮਹੱਤਵਪੂਰਨ ਬਿਨੈਕਾਰਾਂ ਵੱਲੋਂ ਉਮੀਦਵਾਰਾਂ ਦੀ ਚੋਣ ਉਹਨਾਂ ਦੀ ਵਿੱਦਿਅਕ ਯੋਗਤਾ, ਪੜ੍ਹਨ ਲਿਖਣ ਜਾਣਦਾ ਹੋਵੇ, ਲਿਟਰੇਟ ਅਤੇ ਮਿਡਲ ਪਾਸ ਉਸ ਪਾਸ ਸੰਬੰਧਿਤ ਅਸਾਮੀ ਦੇ ਕੰਮ ਕਰਨ ਦੇ ਐਕਸਪੀਰੀਅੰਸ ਦੇ ਆਧਾਰ 'ਤੇ ਕੀਤੀ ਜਾਵੇਗੀ। ਚੋਣ ਲਈ ਕੁੱਲ ਸੌ ਅੰਕ ਰੱਖੇ ਗਏ ਹਨ। ਮੈਰਿਟ ਲਿਸਟ ਉਮੀਦਵਾਰਾਂ ਵੱਲੋਂ ਪ੍ਰਾਪਤ ਕੀਤੇ ਜਾਣ ਵਾਲੇ ਅੰਕਾਂ ਦੇ ਆਧਾਰ 'ਤੇ ਤਿਆਰ ਕੀਤੀ ਜਾਵੇਗੀ। ਅਸਾਮੀਆਂ ਦੀ ਗਿਣਤੀ ਅਨੁਸਾਰ ਮੈਰਿਟ ਲਿਸਟ ਵਿੱਚ ਸ਼ਾਮਿਲ ਉੱਪਰਲੇ ਜ਼ਿਆਦਾ ਅੰਕ ਲੈਣ ਵਾਲੇ ਉਮੀਦਵਾਰਾਂ ਨੂੰ ਹੀ ਚੁਣਿਆ ਜਾਵੇਗਾ। ਨਿਰਧਾਰਿਤ ਕੀਤੇ ਵੱਧ ਤੋਂ ਵੱਧ ਸੌ ਅੰਕਾਂ ਵਿੱਚੋਂ ਵਿੱਦਿਅਕ ਯੋਗਤਾ ਅਤੇ ਐਕਸਪੀਰੀਅੰਸ ਦੇ ਅੰਕ ਹੇਠ ਦਰਸਾਏ ਅਨੁਸਾਰ ਹੋਣਗੇ ਜੀ। ਅੰਕਾਂ ਦਾ ਵੇਰਵਾ ਕੁਛ ਇਸ ਪ੍ਰਕਾਰ ਹੈ ਜੀ। ਪੜ੍ਹਨਾ ਲਿਖਣਾ ਜਾਣਦਾ ਹੋਵੇ, ਵੀਹ ਅੰਕ ਨੇ ਜੀ। ਐਕਸਪੀਰੀਅੰਸ ਹੈ ਜ਼ੀਰੋ ਤੋਂ ਲੈ ਕੇ ਤਿੰਨ ਸਾਲ ਦਾ, ਪੰਦਰਾਂ ਤੋਂ ਲੈ ਕੇ ਪੈਂਤੀ ਅੰਕ। ਐਕਸਪੀਰੀਅੰਸ ਤਿੰਨ ਤੋਂ ਲੈ ਕੇ ਪੰਜ ਸਾਲ ਦਾ, ਪੰਦਰਾਂ ਤੋਂ ਲੈ ਕੇ ਪੰਜਾਹ ਅੰਕ। ਐਕਸਪੀਰੀਅੰਸ ਹੈ ਜੀ ਪੰਜ ਤੋਂ ਲੈ ਕੇ ਅੱਠ ਸਾਲ ਦਾ, ਪੱਚੀ ਤੋਂ ਲੈ ਕੇ ਪਝੱਤਰ ਅੰਕ। ਐਕਸਪੀਰੀਅੰਸ ਹੈ ਅੱਠ ਸਾਲ ਤੋਂ ਵੱਧ, ਪੱਚੀ ਤੋਂ ਲੈ ਕੇ ਸੌ ਅੰਕ ਦਿੱਤੇ ਜਾਣਗੇ।
ਨਗਰ ਨਿਗਮ ਬਠਿੰਡਾ ਵੱਲੋਂ ਜਾਰੀ ਕੀਤੇ ਐਕਸਪੀਰੀਅੰਸ ਸਰਟੀਫਿਕੇਟਸ ਨੂੰ ਹੀ ਵਿਚਾਰਿਆ ਜਾਵੇਗਾ। ਮੈਰਿਟ ਲਿਸਟ ਵਿੱਚ ਇੱਕ ਤੋਂ ਵੱਧ ਉਮੀਦਵਾਰਾਂ ਵੱਲੋਂ ਬਰਾਬਰ ਦੇ ਅੰਕ ਹਾਸਲ ਕਰਨ ਵਾਲੇ ਉਮੀਦਵਾਰਾਂ ਦੀ ਜਨਮ ਮਿਤੀ ਨੂੰ ਵਿਚਾਰਿਆ ਜਾਵੇਗਾ। ਵੱਧ ਉਮਰ ਵਾਲੇ ਉਮੀਦਵਾਰ ਨੂੰ ਮੈਰਿਟ ਵਿੱਚ ਲਿਆ ਜਾਵੇਗਾ। ਇਹਨਾਂ ਪੋਸਟਾਂ ਲਈ ਅਪਲਾਈ ਤੁਸੀਂ ਕਰਨਾ ਜੀ ਆਨਲਾਈਨ, ਵੈਬਸਾਈਟ ਤੇ ਮੈਂਸ਼ਨ ਕੀਤੀ ਗਈ ਆ, ਜਿਹਦਾ ਲਿੰਕ ਮੈਂ ਡਿਸਕ੍ਰਿਪਸ਼ਨ ਬਾਕਸ 'ਚ ਦੇ ਦੇਵਾਂਗਾ। ਆਨਲਾਈਨ ਅਪਲਾਈ ਚਾਰ ਗਿਆਰਾਂ ਦੋ ਹਜ਼ਾਰ ਪੱਚੀ ਪੰਜ ਵਜੇ ਤੱਕ ਤੁਸੀਂ ਕਰ ਸਕੋਗੇ। ਜੋ ਤੁਸੀਂ ਆਨਲਾਈਨ ਅਪਲਾਈ ਕਰਨਾ ਜੀ, ਸਟੈਪ ਬਾਈ ਸਟੈਪ ਸਾਰੀ ਜਾਣਕਾਰੀ ਮੈਂਸ਼ਨ ਕੀਤੀ ਗਈ ਆ, ਉੱਥੋਂ ਤੁਸੀਂ ਡਾਊਨਲੋਡ ਕਰਕੇ ਚੰਗੀ ਤਰ੍ਹਾਂ ਪੜ੍ਹ ਲੈਣਾ ਜੀ। ਪੜ੍ਹਨ ਤੋਂ ਬਾਅਦ ਇਹਨਾਂ ਪੋਸਟਾਂ ਲਈ ਤੁਸੀਂ ਬਹੁਤ ਹੀ ਬਰੀਕੀ ਨਾਲ ਪੜ੍ਹ ਕੇ ਅਪਲਾਈ ਕਰ ਲੈਣਾ ਹੋਵੇਗਾ ਜੀ। ਹਦਾਇਤਾਂ ਬਹੁਤ ਸਾਰੀਆਂ ਮੈਂਸ਼ਨ ਕੀਤੀਆਂ ਗਈਆਂ ਨੇ ਜੀ। ਇੱਕ ਹੋਰ ਮੇਨ ਚੀਜ਼ ਹੈ ਜੀ, ਜੇਕਰ ਤੁਹਾਡੇ ਮਨ ਵਿੱਚ ਕੋਈ ਡਾਊਟ ਹੈ ਤਾਂ ਤੁਸੀਂ ਇਹਨਾਂ ਦੇ ਹੈਲਪਲਾਈਨ ਨੰਬਰ ਤੇ ਕਾਲ ਕਰ ਸਕੋਗੇ ਦਸ ਵਜੇ ਤੋਂ ਲੈ ਕੇ ਚਾਰ ਵਜੇ ਦੇ ਵਿਚਕਾਰ। ਦੋਸਤੋ, ਉਮੀਦ ਕਰਦਾ ਮੇਰੇ ਦਿੱਤੀ ਜਾਣਕਾਰੀ ਤੁਹਾਨੂੰ ਚੰਗੀ ਲੱਗੀ ਹੋਊ। ਵੀਡੀਓ ਦੇਖਣ ਤੁਹਾਡਾ ਬਹੁਤ ਬਹੁਤ ਧੰਨਵਾਦ।